ਆਪਣਾ ਸੋਹਣਾ ਬੂਰੀ ਮੱਝ। ਲਓ ਜੀ, ਮੋੜ ਲਓ ਜੀ, ਲਿਆਓ ਭਰਾ, ਬੰਨ ਦੋ ਉੱਥੇ। ਲਓ ਜੀ, ਪਿੱਠ ਪੁੜਾ ਸੋਹਣਾ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਮਾਲਸਰ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਤੋਕੜ ਮੱਝ ਜੀ, ਠੀਕ ਹੈ, ਇੱਕ ਹੈਗੀ ਆ ਬੂਰੀ ਮੱਝ ਸੂਣ ਵਾਲੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਜ਼ਿਮੀਂਦਾਰ ਭਰਾ, ਠੀਕ ਹੈ ਜੀ, ਘਰੇਲੂ ਮੱਝਾਂ, ਠੀਕ ਹੈ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਲਖਵਿੰਦਰ ਸਿੰਘ ਜੀ।
ਪਿੰਡ?
ਸਮਾਲਸਰ ਜੀ।
ਜ਼ਿਲ੍ਹਾ?
ਮੋਗਾ।
ਨੇੜੇ ਨੇੜੇ ਬਾਈ ਪਿੰਡ ਕਿਹੜੇ ਰਹਿੰਦੇ ਆਪਣੇ?
ਸੇਖਾ, ਵੈਰੋਕੇ, ਮੱਲਕੇ।
ਠੀਕ ਹੈ ਜੀ। ਮੱਝ ਕਿਵੇਂ ਸੂਏ ਸੂਣਾ ਵੀਰੇ?
ਇਹ ਚੌਥੇ ਸੂਏ ਆ ਜੀ।
ਕਿੰਨੇ ਕੁ ਦਿਨ ਬਾਕੀ ਆ ਇਹਦੇ?
ਹੈਗੇ ਆ 10 11 ਦਿਨ ਪਏ ਆ ਜੀ।
ਠੀਕ ਆ। ਪਿਛਲੇ ਸੂਏ ਦੁੱਧ ਕਿੰਨਾ ਕੁ ਸੀ?
ਦੇਖੀ 13 14 ਲੀਟਰ ਜੀ।
ਤੋਰ ਦੋ ਭਰਾ, ਠੀਕ ਹੈ ਜੀ, ਤੋਰ ਦੋ, ਲੰਮੀ ਤੋਰ ਦੋ ਉਧਰ ਨੂੰ। ਲਓ ਜੀ, ਚੌਥੇ ਸੂਏ ਆ, ਪਿਛਲੇ ਸੂਏ ਬਾਈ ਦੁੱਧ ਦੱਸਦਾ 13 14 ਲੀਟਰ, ਠੀਕ ਹੈ ਜੀ। ਲਓ ਜੀ, ਕੱਦ ਵੱਡ ਸੁੱਖ ਨਾਲ ਸੋਹਣਾ, ਬੂਰੀ ਮੱਝ। ਲਓ ਜੀ, ਮੋੜ ਲਓ ਜੀ, ਲਿਆਓ ਭਰਾ, ਬੰਨ ਦੋ ਉੱਥੇ। ਲਓ ਜੀ, ਪਿੱਠ ਪੁੜਾ ਸੋਹਣਾ। ਲਓ ਜੀ, ਥਣ ਥੁਣ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ। ਲਓ ਜੀ, ਥਣ ਚੈੱਕ ਕਰ ਸਕਦੇ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਰੇਟ ਭਰਾ ਇਹਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਦੱਸੋ ਜੀ ਜਾਣਕਾਰੀ।
ਇਹ ਤੋਕੜ ਆ ਜੀ।
ਠੀਕ ਆ।
5 ਕੁ ਮਹੀਨਿਆਂ ਦੀ ਹੋ ਗਈ।
ਸੂਈ ਨੂੰ ਹੋਏ ਨੂੰ।
ਹੂੰ।
ਠੀਕ ਆ। ਬੱਚਾ ਇਹਦਾ?
ਬੱਚਾ ਕੱਟੀ ਹੈਗਾ ਮਗਰ।
ਠੀਕ ਆ, ਕੱਟੀ।
ਬਾਹਰ ਬੈਠੀ ਆ ਉਹ।
ਉਹ ਨਾਲ ਦੇਣੀ ਹੈ ਕਿ ਨਹੀਂ ਦੇਣੀ?
ਦੇ ਦਿਆਂਗੇ ਨਾਲ ਉਹ ਵੀ।
ਉਹ ਵੀ ਨਾਲ ਦੇ ਦੋਗੇ, ਠੀਕ ਆ। ਦੁੱਧ ਕਿ ਹੁਣ ਬੱਚੇ ਦੀ ਮਿਲਦੀ ਆ?
ਬੱਚਾ ਨਹੀਂ, ਦਾਣੇ ਦੀ ਮਿਲਦੀ ਆ ਜੀ।
ਹੁਣ ਤਾਂ ਦਾਣੇ ਦੀ ਮਿਲ ਪੈਂਦੀ ਆ।
ਹਾਂਜੀ ਹਾਂਜੀ।
ਠੀਕ ਆ। ਕਿੰਨਾ ਦੁੱਧ ਦੱਸਿਆ?
ਦੁੱਧ ਬਈ ਦੇ ਦਿੰਦੀ ਆ 4 4.5 ਲੀਟਰ ਡੰਗ ਦਾ ਜੀ ਇਹ।
ਠੀਕ ਆ। ਇੱਕ ਡੰਗ ਦਾ ਫਿਰ 8 ਕਿਲੋ ਲੀਟਰ ਦੁੱਧ?
ਹਾਂਜੀ। 5, ਹਾਂ, 10 ਕਿਲੋ ਕਰ ਦਿੰਦੀ ਆ ਸਹੀ ਦਾਣਾ ਦੂਣਾ ਪਈ ਜਾਵੇ ਤਾਂ ਖਰਾਬ।
ਤੇ ਹੁਣ ਕਿੰਨਾ ਦੁੱਧ ਹਾਜ਼ਰ?
ਹੁਣ 10 ਲੀਟਰ ਆਈ ਇਹਦਾ।
ਠੀਕ ਆ। ਲੋ ਭਰਾ, ਤੋਕੜ ਮੱਝ ਆ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਤੋਰ ਦੋ ਭਰਾ। ਲਓ ਜੀ, ਤੋਰਾ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ। ਕੱਟੀ ਵੀ ਵਿਖਾਉਣੀ ਆ।
ਕੱਟੀ ਬਾਹਰ।
ਕੋਈ ਗੱਲ ਨਹੀਂ, ਦਿਖਾ ਦਾਂਗੇ, ਕੱਟੀ ਵੀ ਵਿਖਾ ਦਾਂਗੇ। ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦਾ। ਇਹ ਸੂਆ ਬਾਈ ਕਿਵੇਂ ਸੀ ਇਹਦਾ ਕੀ?
ਇਹ ਬਈ ਦੂਜੇ ਸੂਏ ਸੂਈ ਆਪਣੇ ਕੋਲੇ, ਆਪਣੇ ਘਰ ਦੀ ਸੀ ਇਹ।
ਇਹ ਘਰ ਦੀ ਆ, ਠੀਕ ਹੈ।
ਹੂੰ।
ਲਓ ਜੀ, ਬੰਨ ਦੋ, ਬੰਨ ਦੋ।
ਲਓ ਜੀ, ਚੈੱਕ ਕਰ ਸਕਦੇ ਹੋ। ਬੱਚਾ ਵਿਖਾ ਦਿਓ ਜੀ ਕਿੱਥੇ ਦਾ।
ਆ ਜਾ।
ਲਓ ਜੀ, ਆਹ ਇਹਦੀ ਕੱਟੀ ਆ, ਚੈੱਕ ਕਰ ਸਕਦੇ ਹੋ ਭਰਾ। ਘਰੇਲੂ ਮੱਝਾਂ ਸਾਰੀਆਂ, ਠੀਕ ਹੈ ਨਾ, ਘਰ ਜ਼ਿਮੀਂਦਾਰ ਭਰਾ, ਸਾਰੇ ਪਸ਼ੂ ਇੱਧਰ ਵੀ ਆ, ਉੱਧਰ ਵੀ ਆ, ਖੇਤਾਂ 'ਚ ਘਰ ਆ ਹਨਾ। ਕਿਹੜੀ ਸੜਕ ਤੇ ਵੀਰੇ ਘਰ ਵੱਜਦਾ ਇਹ?
ਇਹ ਆਪਣਾ ਸੇਖਾ ਰੋਡ ਤੇ ਆ ਜਾਂਦਾ, ਗੁਰਦੁਆਰਾ ਨਾਨਕ ਨਿਵਾਸ ਕੋਲੇ ਜੀ।
ਉੱਥੋਂ ਨਾ ਕਿਆ ਆ ਇੱਧਰ ਦੀ ਆਉਂਦਾ ਨਾ ਸੜਕ ਆ ਹੁੰਦੀ ਹੈ ਨਾ ਕੱਚੀ ਦੇ ਨਾਲ ਨਾਲ।
ਹਾਂ, ਸੇਖਾ ਰੋਡ ਗੁਰਦੁਆਰਾ ਨਾਨਕ ਨਿਵਾਸ ਆ ਜਾਂਦਾ ਜੀ।
ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਨੰਬਰ।
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.